8 ਤਾਰੀਖ ਦੀ ਦੇਰ ਰਾਤ ਨੂੰ ਇੱਕ ਐਕਸੀਡੈਂਟ ਰਿਪੋਰਟ ਹੋਇਆ ਸੀ ਉਹ ਮਲੇਪੁਰ ਥਾਣੇ ਦੇ ਵਿੱਚ ਇੱਕ ਹਾਈਵੇ ਹਾਈਵੇ ਰੋਬਰੀ ਦਾ ਇਨਸੀਡੈਂਟ ਸੀਗਾ ਜੀਟੀ ਰੋਡ ਦੇ ਉੱਤੇ ਇੱਕ ਟਰੱਕ ਆ ਰਿਹਾ ਸੀਗਾ ਤੇ ਇੱਕ ਫੋਰਚੂਨ ਗੱਡੀ 'ਚ ਬੈਠ ਕੇ ਚਾਰ ਜਿਹੜੇ ਨੌਜਵਾਨ ਆਏ ਤੇ ਉਹਨਾਂ ਨੇ ਉਹਨੂੰ ਉਹਦੀ ਅੱਖਾਂ 'ਤੇ ਮਿਰਚ ਪਾ ਕੇ ਉਹਨੂੰ ਰੋਕਿਆ ਤੇ ਮੂਰੇ ਗੱਡੀ ਲਾ ਕੇ ਫਿਰ ਰੋਕ ਕੇ ਉਹ ਜਿਹੜਾ ਬੁਢਾਪਾ ਸੀਗਾ ਟਰੱਕ ਦਾ ਜਿਹੜਾ ਚਾਲਕ ਸੀਗਾ ਡਰਾਈਵਰ ਉਹਦੇ ਤੇ ਅੱਖਾਂ 'ਤੇ ਮਿਰਚ ਪਾ ਕੇ ਉਹਨੂੰ ਬਾਹਰ ਸੁੱਟਤਾ ਇੱਕ ਬੰਦਾ ਉਹਨਾਂ ਚੋਂ ਜਿਹੜੀ ਹੈਗੀ ਆ ਟਰੱਕ ਚਲਾ ਕੇ ਅੱਗੇ ਨੂੰ ਆ ਗਿਆ ਤੇ ਤਿੰਨ ਬੰਦੇ ਵਾਪਸ ਫੋਰਚੂਨਰ ਕਰਕੇ ਤਾਂ ਖੋ ਕਰ ਲਿਆ ਉਹਦਾ ਪੂਰਾ ਔਲਾ ਸੀਗਾ ਤੇ ਉਹ ਫਿਰ ਨਾਲ ਹੀ ਜਦੋਂ ਇਨਫਾਰਮੇਸ਼ਨ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਨੇ ਇਹਦੇ 'ਚ ਕਾਫੀ ਮਿਹਨਤ ਕਰਦੇ ਹੋਏ ਇੱਕ ਬੰਦਾ ਉਹਦੇ ਚੋਂ ਕਿਸ ਗਿਆ ਸੀਗਾ ਤੇ ਬਾਕੀ ਤਿੰਨ ਬੰਦੇ ਆਰਾਊਂਡ ਆਪ ਕਰ ਲਏ ਤੇ ਅੱਜ ਅਸੀਂ ਦੱਸਾਂ ਪੂਲ ਉਹਨਾਂ ਨੇ ਇਹ ਪੂਰੀ ਪੂਰੀ ਵਾਰਦਾਤ ਕੀਤੀ ਸੀ ਜਿੱਥੇ ਸਿੱਧੇ 'ਚ ਵੈਪਨ ਦਾ ਵੀ ਇਸਤੇਮਾਲ ਕੀਤਾ ਸੀਗਾ ਵੈਪਨ ਤੋਂ ਪਹਿਲਾਂ ਡਰਾਇਆ ਸੀ ਫਿਰ ਅੱਖਾਂ ਤੇ ਮਰਚਾ ਪਾਈ ਸੀ ਤੇ ਫਿਰ ਜਦੋਂ ਅੱਜ ਜੱਸਾ ਕੋਲੇ ਪੇਸ਼ ਕੀਤਾ ਸੀ ਕਿ ਸਾਨੂੰ ਪੰਜਾਂ ਪੰਜ ਦਿਨ ਦਾ ਰਿਮਾਂਡ ਮਿਲ ਗਿਆ ਤਿੰਨ ਬੰਦਿਆਂ ਦਾ ਤੇ ਅੱਜ ਸਾਡੀ ਜਿਹੜੀ ਟੀਮ ਸੀਗੀ ਹੁਣ ਸ਼ਾਮ ਨੂੰ ਜਿਹੜੇ ਸੀਐਸਐਟੂ ਮੂਲੇਪੁਰ ਉਹਦੇ ਰਾਜਵੰਦ ਜੀ ਸੀਗੇ ਉਹ ਇਹਨੂੰ ਲੀਡ ਕਰ ਰਹੇ ਸੀਗੇ ਤੇ ਦੋ ਇਹਨੇ ਵਜ਼ੀਰਾਬਾਦ ਦੇ ਰੀਅ ਚਾਹੀ ਤੇ ਇੱਥੇ ਜਦੋਂ ਵੈਪਨ ਦੀ ਰਿਕਵਰੀ ਕਰਾਣੇ ਆਏ ਸੀਗੇ ਉਹ ਜਿਹੜਾ ਦੋਸ਼ੀ ਸੀ ਭੱਗ ਕੇ ਜਾ ਰਿਹਾ ਸੀ ਤੇ ਉਹਨੇ ਵੈਪਨ ਦੀ ਰਿਕਵਰੀ ਕਰਾਣ ਦੇ ਵੇਲੇ ਹੀ ਉਹਨੇ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਤੇ ਫਾਇਰ ਕੀਤਾ ਜਿਸ ਦੇ ਵਿੱਚ ਸਾਡਾ ਜਿਹੜਾ ਇੱਕ ਮੁਲਾਜ਼ਮ ਹੈਡ ਕਨਸਟੇਬਲ ਉਹ ਜ਼ਖਮੀ ਹੋ ਗਿਆ ਉਹਨੂੰ ਵੀ ਇਲਾਜ ਦੇ ਲਈ ਭੇਜਿਆ ਗਿਆ ਤੇ ਜਵਾਬ ਵੀ ਫਾਇਰ ਦੇ ਵਿੱਚ ਤੇ ਉਹ ਵੀ ਜਿਹੜਾ ਸੀਗਾ ਦੋਸ਼ੀ ਜਿਹਦਾ ਕਿ ਨਾਮ ਰੁਪਿੰਦਰਜੀਤ ਸੀਗਾ ਉਹ ਉਹ ਵੀ ਚੱਕੀ ਹੋ ਗਿਆ ਜਿਹੜਾ ਰੁਪਿੰਦਰਜੀਤ ਸਿੰਘ ਹੈ ਇਹਦੇ ਤੇ ਪਹਿਲੇ ਵੀ ਪੰਜ ਪਰਚੇ ਦਰਜ ਹੈ ਜਿਦੇ ਵਿੱਚ ਆਰਮਡ ਡੈਕੋਇਟੀ ਯਾਨੀ ਇਹ ਜਿਹੜੇ ਹਥਿਆਰ ਹਥਿਆਰਬੰਦ ਤਰੀਕੇ ਨਾਲ ਪਹਿਲੇ ਡਕੈਤੀਆ ਕਰਦਿਆ ਰਿਹਾ ਇਸ ਤੋਂ ਇਲਾਵਾ ਆਮ ਸੈਕਰੀ ਵੀ ਪਰਚੇ ਦੇ ਕੋਲ ਪਹਿਲੇ ਵੀ ਜਿਹੜੀ ਹੈਗੀ ਨਜਾਇਜ਼ ਹਥਿਆਰ ਇਹਦੇ ਤੋਂ ਬਰਾਮਦ ਹੋਇਆ ਇਸ ਤੋਂ ਇਲਾਵਾ ਇਹ ਵੱਡੇ ਪੱਧਰ ਦਾ ਡਰੱਗ ਸਮੱਗਲਰ ਵੀ ਹੈ ਇਹਦੇ ਤੇ ਨਸ਼ੇ ਦੇ ਵੀ ਪਰਚੇ ਦਰਜ ਹਤੇ ਤੇ ਇਹ ਬੇਸਿਕਲੀ ਰੋਬਰੀ ਵੀ ਕਰਦਾ ਸੀ ਲਕੈਤੀਆ ਦੇ ਵਿੱਚ ਵੀ ਇਨਵੋਲਡ ਸੀਗਾ ਤੇ ਕਿਉਂਕਿ ਸਾਡਾ ਵੀ ਕਿਉਂਕਿ ਜਿਹੜਾ ਮੇਨ ਇੰਡਸਟਰੀਅਲ ਏਰੀਆ ਹੈ ਸਾਡਾ ਵਜ਼ੀਰਾਬਾਦ ਅੰਬੇ ਮਾਜਰਾ ਵਾਲਾ ਜਿਹੜੀ ਪਲਾਂਟ ਹੈਗੀ ਹੈ ਇੱਥੇ ਵੀ ਜ਼ਰੂਰ ਦੀ ਨਿਗਾਹ ਸੀਗੀ ਤੇ ਇੱਥੇ ਵੀ ਇਹ ਖੋਪਗੜਾ ਦੇ ਵਿੱਚ ਇਹਦਾ ਨਾਮ ਸਾਹਮਣੇ ਆਇਆ ਸੀ ਤੇ ਨਸ਼ਾ ਨਸ਼ੇ ਦੀ ਤਸਕਰੀ ਵੀ ਕਰਦਾ ਸੀ ਤੇ ਉਹ ਅੱਜ ਜਿਹੜੀ ਹੈਗੀ ਆ ਸਾਡੀ ਪੁਲਿਸ ਟੀਮ ਨੇ ਇੱਥੇ ਜਦੋਂ ਵੈਪਨ ਰਿਕਵਰੀ ਕੀਤੀ ਸਾਰਾ ਇਨਸੀਡੈਂਟ ਹੋਇਆ ਹੁਣ ਦੋਨੋਂ ਹੀ ਜਿਹੜੇ ਬੰਦੇ ਆ ਸਾਡਾ ਮੁਲਾਜ਼ਮ ਤੇ ਉਹ ਦੋਸ਼ੀ ਆ ਫਿਲਹਾਲ ਉਹ ਜੇਰੇ ਇਲਾਜ ਐਂਡ ਅੱਗੇ ਜਿਹੜ ਮੇਰੀ ਲੋਕਾਂ ਨੂੰ ਇਹ ਹੀ ਅਪੀਲ ਹੈ ਕਿ ਤੁਸੀਂ ਜਿਹੜੇ ਚੰਗੇ ਬੰਦੇ ਹੈ ਜਿਹੜੇ ਮੋਤਵਾਰ ਬੰਦੇ ਹੈ ਕੋਈ ਕਿਸੇ ਵੀ ਤਰੀਕੇ ਦੇ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਜਦ ਤੱਕ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਸਾਡੇ ਕੋਲ ਸਟ੍ਰਿਕਟ ਗਾਈਡਲਾਈਨਸ ਹੈ ਸਾਡੀ ਟੀਮ ਜਿਹੜੇ ਕੰਮ ਵੀ ਕਰ ਰਹੀ ਹੈ ਪਿਛੇ ਵੀ ਤੁਹਾਨੂੰ ਪਤਾ ਹੋਣਾ ਦੋ ਤਿੰਨ ਦਿਨ ਪਹਿਲੇ ਸਾਡੀ ਸੀਆਈਏ ਦੀ ਟੀਮ ਨੇ ਸਾਡੇ 5 ਕਿਲੋ ਅਫੀਮ ਦਾ ਵੀ ਪਰਚਾ ਦਿੱਤਾ ਸੀਗਾ ਉਤੇ ਵਿੱਚ ਪਹਿਲਾ 2.5 ਕਿਲੋ ਅਫੀਮ ਦੇ ਕਰੀਬ ਦਿੱਤਾ ਉਸ ਤੋਂ ਬਾਅਦ ਫਿਰ ਬੈਕਟ੍ਰੈਕ ਦੇ ਵਿੱਚ ਫਿਰ 2.5 ਕਿਲੋ ਬਰਾਬਰਦ ਕੀਤੀ ਓਕੇ ਉਹ ਵੀ ਇੱਕ ਵੱਡੀ ਜਿਹੜੀ ਕਾਰਵਾਈ ਸੀਗੀ ਪੁਲਿਸ ਵੱਲੋਂ ਤੇ ਇਸ ਤਰੀਕੇ ਦੇ ਕਈ ਪਰਚੇ ਸਾਡੇ ਵੱਲੋਂ ਕੀਤੇ ਜਾ ਰਹੇ ਨੇ ਬੰਦੇ ਗ੍ਰਿਫਤਾਰ ਕੀਤਾ ਜਾ ਰਹੇ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਸ਼ੇ ਨੂੰ ਲੈ ਕੇ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਤੁਹਾਨੂੰ ਜਾਨ ਦੀਏ ਤੁਸੀਂ ਇਸ ਸੇਫ ਪੰਜਾਬ ਤੇ ਪਾ ਸਕਦੇ ਹੋ ਨਸ਼ੇ ਨੂੰ ਲੈ ਕੇ ਤੇ ਬਾਕੀ ਕੋਈ ਵੀ ਇਨਫੋਰਮੇਸ਼ਨ ਹੈ ਉਹ 112 ਤੇ ਕਿਸੇ ਵੀ ਸਾਡੇ ਅਫਸਰ ਨੂੰ ਦੱਸ ਸਕਦੇ ਹੋ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਉਪਰ ਰੱਖੀ ਜਾਊਗੀ ਅਨ ਜਿਹੜੇ ਮਾੜੇ ਬੰਦੇ ਹੈਗੇ ਆ ਜਿਹੜੇ ਨਸ਼ੇ ਦੀ ਤਸਕਰੀ ਕਰਦੇ ਆ ਜਾਂ ਨਸ਼ੇ ਦਾ ਕਾਲਾ ਧੰਦਾ ਕਰਦੇ ਉਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਸਾਡੀ ਪੁਲਿਸ ਵੱਲੋਂ ਸਖਤ ਚੇਤਾਵਨੀ ਸਾਡੀ ਨਿਗਾ ਤੁਹਾਡੇ ਤੇ ਤੇ ਤੁਸੀਂ ਕਿਸੇ ਵੀ ਤਰੀਕੇ ਦੀ ਜੇ ਗੈਰ ਕਾਨੂੰਨੀ ਜਾਂ ਗੈਰ ਸਮਾਜਿਕ ਗਤੀਵਿਧੀ ਦੇ ਵਿੱਚ ਤੁਹਾਡਾ ਜਗ੍ਹਾ ਰੋਲ ਪਾਇਆ ਜਾਂਦਾ ਤੇ ਤੁਹਾਡੇ ਤੇ ਤੁਹਾਡੇ ਤੇ ਫੌਰੀ ਫੌਰੀ ਤੌਰ ਤੇ ਜਿਹੜੀ ਹੈਗੇ ਅਗਬੜ ਦੀ ਕਾਨੂੰਨੀ ਕਾਰਵਾਈ ਕੀ ਕੀ ਨਾਮ ਨੇ ਦੋਸ਼ੀ ਜਿਹੜੇ ਫੜੇ ਨੇ ਹੁਣ ਤੱਕ ਜਿਹੜਾ ਅੱਜ ਜਿਹੜਾ ਜ਼ਖਮੀ ਹੋਇਆ ਇਹਦਾ ਨਾਮ ਸੀਗਾ ਰੁਪਿੰਦਰ ਜੀ ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਸੀਗੇ ਉਹ ਹਜੇ ਜਿਹੜੀ ਹੈਗੇ ਸਾਡੀ ਗ੍ਰਫਤ ਦੇ ਵਿੱਚ ਹੈਗੇ ਉਹਨਾਂ ਦੀ ਵੀ ਰਿਮਾਂਡ ਮਿਲੀ ਹੋਈ ਹੈ ਤੇ ਫਰਦਰ ਪੁੱਛਗਛਾ ਉਹ ਕੋਲੋਂ جاری ਹੈ ਉਹਦਾ ਨਾਮ ਸਤਨਾਮ ਤੇ ਗੁਰਮੀਤ ਹੈ ਉਹਨਾਂ ਤੇ ਵੀ ਜਿਹੜੇ ਹੈਗੇ ਪਰਚੇ ਦਰਜ ਨਸ਼ਿਆ ਦੇ ਪਰਚੇ ਦਰਜ ਉਹ ਵੀ ਨਸ਼ੇ ਦੀ ਇਸਮਗਲਿੰਗ ਤੇ ਪੈਡਲਿੰਗ ਕਰਦੇ ਸੀ ਤੇ ਇਹ ਜਿਹੜੀ ਇੱਕ ਹੋ ਤਾਂ ਹੈਗੀ ਹੈ ਬਟ ਇਹਦੇ ਨਾਲ ਨਾਲ ਜਿਹੜਾ ਕਿ ਯੁੱਧ ਨਸ਼ਿਆ ਵਿਰੁੱਧ ਹੈ ਉਹਦੇ ਤਹਿਤ ਵੀ ਇੱਕ ਵੱਡੀ ਕਾਰਵਾਈ ਹੈ ਕਿਉਂਕਿ ਇਹ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦੇ ਸੀ ਜਿਹੜਾ ਮੁਲਾਜ਼ਮ ਜ਼ਖਮੀ ਹੋਇਆ ਉਹਦਾ ਕੀ ਨਾਮ ਹੈ ਉਹਦਾ ਨਾਮ ਹੈ ਜੀ ਹੈੱਡ ਕਾਂਸਟੇਬਲ ਬਚੱਤਰ ਸਿੰਘ ਹੈ ਉਹ ਵੀ ਫਿਲਹਾਲ ਜਿਹੜੀ ਹੈਗੀ ਆ ਉਹਨੂੰ ਜਿਹੜੇ ਜਿਹੜੇ ਇਲਾਜ ਹੈ ਉਹ ਹਸਪਤਾਲ ਦੇ ਵਿੱਚ ਬਿਲਕੁਲ ਰਿਕਵਰੀ ਵੀ ਹੈ ਰਿਕਵਰੀ ਕਿਉਂ ਕੁਛ ਹੋਈ ਨਹੀਂ ਜੀ ਉਹ ਜਿਹੜੇ ਇਲਾਜ ਹੈ ਉਹ ਜਦੋਂ ਉਹਨੂੰ ਇਹ ਫਾਇਰਿੰਗ ਕੀਤੀ ਸੀ ਤੇ ਉਹ ਉਹਦਾ ਪੈਰ ਸਲਿੱਪ ਕਰ ਗਿਆ ਉਹ ਡਿੱਗ ਪਿਆ ਕੀ ਕੁਛ ਰਿਕਵਰੀ ਹੋਈ ਹੈ ਇਹਨਾਂ ਤੋਂ ਇੱਥੇ ਜੀ ਇੱਕ ਤਾਂ ਇੱਥੇ ਵੈਪਨ ਰਿਕਵਰ ਹੋਇਆ ਸਾਨੂੰ ਜਿਹੜਾ ਸੀ ਕਿ ਨਾਜਾਇਜ਼ ਅਸਲਾ ਸੀਗਾ ਦੇਸੀ ਕੱਟਾ ਜਿਹੜਾ ਸੀਗਾ ਉਹ ਰਿਵੋਲਵ ਉਹ ਸਾਨੂੰ ਪੱਤੀ ਮੋਰ ਦਾ ਸੀਗਾ ਉਹ ਸਾਨੂੰ ਇਥੋਂ ਬਰਾਮਦ ਹੋਇਆ ਤੇ ਹੁਣ ਤੱਕ ਜਿਹੜੀ ਫੋਰਚਨਰ ਗੱਡੀ ਹੈ ਤੇ ਜਿਹੜਾ ਉਹ ਟਰੋਲਾ ਸੀਗਾ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ ਉਹ ਵੀ ਇਸ ਕੇਸ ਦੇ ਵਿੱਚ ਬਰਾਮਦ ਕੀਤਾ ਜਾ ਚੁੱਕਾ ਹੈ ਜਿਹੜਾ ਚੌਥਾ ਚੌਥਾ ਬੰਦਾ ਹੈ ਜਿਹੜਾ ਕਿ ਜਿਹੜੀ ਫਰਾਰ ਹੋ ਗਿਆ ਸੀ ਉਹ ਕਿੱਥੇ ਜੀ ਪਾਲ ਜਾ ਰਹੀ